ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸੂਬਾ ਕਮੇਟੀ ਦੇ ਸੱਦੇ ਤੇ ਲੰਬੀ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੀ ਅਰਥੀ ਸਾੜੀ ਹੈ, ਕਿਉਂਕਿ ਊਂ ਤਾਂ ਪਿਛਲੇ ਦਿਨਾਂ ਤੋਂ ਹੀ ਜਿਹੜਾ ਮਾਹੌਲ ਬਣਾਇਆ ਹੋਇਆ ਇਸ ਸਰਕਾਰ ਨੇ ਕਿਸਾਨਾਂ ਦੇ ਖਿਲਾਫ, ਜਿਹਦੇ ਵਿੱਚ ਦਵਿੰਦਰਪਾਲ ਪੱਤਰਕਾਰ ਵੀ ਕਿਸਾਨਾਂ ਦੇ ਖਿਲਾਫ ਬੋਲਦਾ ਹੈ, ਇਹ ਸਾਰਾ ਮਾਹੌਲ ਬਣਾ ਕੇ ਕੱਲ੍ਹ ਜਿਹੜਾ ਜਿਹੜਾ ਕਸ- ਸੰਯੁਕਤ ਕਿਸਾਨ ਮੋਰਚਾ, ਜਿਹੜਾ ਗੈਰ ਰਾਜਨੀਤਿਕ ਹੈ ਤੇ ਦੂਜਾ ਫੋਰਮ ਆ ਉਹਨਾਂ ਦਾ, ਉਹਨਾਂ ਦੇ ਆਗੂਆਂ ਨੂੰ ਮੀਟਿੰਗ ਕਰਨ ਗਿਆ ਨੂੰ ਉੱਥੋਂ ਆਉਂਦਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਜਿਹੜੇ ਮੋਰਚੇ ਪੱਟ ਕੇ, ਜਿਹੜਾ ਸ਼ੰਭੂ ਦੇ ਉੱਤੇ ਹੈ ਤੇ ਢਾਬੀ ਗੁੱਜਰਾਂ ਦੇ ਉੱਤੇ ਹੈ, ਉਹ ਮੋਰਚੇ ਪੱਟ ਕੇ ਭਗਵੰਤ ਮਾਨ ਸਰਕਾਰ ਨੇ ਜਿਹੜਾ ਜ਼ੁਲਮ ਕਰਕੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਕੇ ਉਹਨਾਂ ਦੇ ਜਿਹੜੇ ਸਾਰੇ ਉਹ ਢਾਹ ਕੇ ਉਹਨਾਂ ਦੇ ਜਿਹੜੇ ਉੱਥੇ ਬਣਾਏ ਹੋਏ ਸੀਗੇ ਰੈਣ ਬਸੇਰੇ, ਉਹ ਸਾਰੇ ਢਾਹ ਕੇ ਉੱਥੇ ਜਿਹੜਾ ਹੈਗਾ ਬਹੁਤ ਨੁਕਸਾਨ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੋਦੀ ਸਰਕਾਰ ਦੇ ਕਦਮਾਂ ਤੇ ਚੱਲਦੇ ਹੋਏ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੀ ਕਾਰਪੋਰੇਟਾਂ ਦੇ ਹੱਕ 'ਚ ਖੜੀ ਹੈ। ਅਸਲ ਦੇ ਵਿੱਚ ਇਹ ਸੰਕੇਤ ਦਿੱਤਾ ਕੱਲ੍ਹ ਕਿਸਾਨਾਂ ਉੱਤੇ ਜਿਹੜਾ ਜ਼ਬਰ ਕਰਕੇ। ਇਸ ਕਰਕੇ ਅਸੀਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਦੇ ਸੱਦੇ ਨੂੰ ਲਾਗੂ ਕਰਦੇ ਹੋਏ ਅੱਜ ਲੰਬੀ ਦੇ ਵਿੱਚ ਜਿਹੜਾ ਫੌਰੀ ਤੌਰ ਤੇ ਐਮਰਜੈਂਸੀ ਕਾਲ ਸੱਦ ਕੇ ਅਸੀਂ ਜਿਹੜਾ ਲੋਕ ਸਾਡੇ ਕਿਸਾਨ ਮਜ਼ਦੂਰ ਇਕੱਠੇ ਹੋਏ ਨੇ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਭਗਵੰਤ ਮਾਨ ਪਿਛਲੇ ਦਿਨਾਂ ਦੇ ਵਿੱਚ ਕੂੜ ਬੋਲਦਾ ਸੀ, ਕੁਫਰ ਤੋਲਦਾ ਸੀ, ਉਹ ਗਿਣੀ ਮਿਥੀ ਸਕੀਮ ਦੇ ਤਹਿਤ ਹੈ। ਜਿਹੜਾ ਕਹਿੰਦਾ ਸੀ ਕਿ ਕਿਸਾਨ ਜਿਹੜੇ ਭਾਰਤਮਾਲਾ ਸੜਕ ਹੈ, ਕਹਿੰਦੇ ਉਹ ਨਹੀਂ ਬਣਨ ਦਿੰਦੇ, ਪੰਜਾਬ ਦਾ ਵਿਕਾਸ ਰੁਕਿਆ ਪਿਆ ਹੈ। ਅਸੀਂ ਪੁੱਛਦੇ ਹਾਂ ਕਿ ਕੀ ਭਾਰਤਮਾਲਾ ਦੇ ਨਾਲ ਪੰਜਾਬ ਦਾ ਵਿਕਾਸ ਹੋਣਾ ਹੈ, ਕਿਸਾਨਾਂ ਦੇ ਵਿਕਾਸ ਹੋਣਾ ਹੈ? ਉਹਦੇ ਨਾਲ ਤਾਂ ਕਾਰਪੋਰੇਟਾਂ ਨੇ ਇੱਥੇ ਵਪਾਰ ਕਰਨਾ ਹੈ। ਇਹ ਕਾਰਪੋਰੇਟਾਂ ਦਾ ਇੱਥੇ ਜ਼ਮੀਨਾਂ ਲੈਣੀਆਂ ਨੇ, ਇੱਥੇ ਵਪਾਰ ਕਰਨਾ ਹੈ। ਇਹ ਕਾਰਪੋਰੇਟਾਂ ਵਾਸਤੇ ਆ ਭਾਰਤਮਾਲਾ। ਇਹਦੇ ਬਾਵਜੂਦ ਸਾਡੇ ਕਿਸਾਨਾਂ ਨੇ ਜ਼ਮੀਨਾਂ ਦੇਣ ਤੋਂ ਤਾਂ ਨਾ ਨਹੀਂ ਕੀਤੀ, ਪਰ ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਵੀ ਜਿਹੜੀ ਕਿ ਭਾਰਤਮਾਲਾ ਕੱਢ ਦਿਓ, ਉਹਦੇ ਦੋ ਟੋਟੇ ਵੀ ਕਰ ਦਿਓ, ਕੁਛ ਦੂਜੇ ਪਾਸੇ ਰਹਿ ਗਈ, ਕੁਛ ਇੱਧਰ ਰਹਿ ਗਈ, ਤੇ ਉਹਨੂੰ ਮੁਆਵਜ਼ਾ ਵੀ ਨਾ ਦਿਓ। ਤੇ ਜਿਹੜੇ ਇਹਦੇ ਮੁਆਵਜ਼ੇ ਦਾ ਮੰਗ ਕਰਦੇ ਨੇ, ਉਹਨਾਂ ਕਿਸਾਨਾਂ ਨੂੰ ਕਹੋ ਕਿ ਇਹ ਪੰਜਾਬ ਦਾ ਵਿਕਾਸ ਨਹੀਂ ਹੋਣ ਦਿੰਦੇ।
ਅੱਜ ਮੁਕਤਸਰ ਸਾਹਿਬ ਦੇ ਵਿੱਚ ਵੀ ਕਿਸਾਨਾਂ ਦੀ ਗ੍ਰਿਫਤਾਰੀ ਹੋਈ ਹੈ ਸੁਬਾਹ।
ਇਹ ਸਾਰੇ ਥਾਵਾਂ ਤੇ ਚੱਕਰ ਚਲਾਇਆ ਹੈ।
ਇਸ ਕਰਕੇ ਅਸੀਂ ਉਹ ਜ਼ਬਰ ਨੂੰ ਭੰਨਣ ਵਾਸਤੇ ਹੀ ਅੱਜ ਲੰਬੀ ਦੇ ਵਿੱਚ ਬੇਖੌਫ ਹੋ ਕੇ ਘਰਾਂ ਦੇ ਵਿੱਚੋਂ ਨਿਕਲਿਆ ਤੇ ਭਗਵੰਤ ਮਾਨ ਨੂੰ ਦੱਸਿਆ ਕਿ ਤੂੰ ਜਿੰਨਾ ਮਰਜ਼ੀ ਜ਼ਬਰ ਕਰ ਲੈ, ਤੇਰੇ ਜ਼ਬਰ ਦੇ ਨਾਲ ਆ ਰੋਕਣ ਵਾਲੇ ਨਹੀਂ ਲੋਕ, ਉਹ ਸੜਕਾਂ ਤੇ ਆਉਣਗੇ। ਤੇ ਅੱਜ ਅਸੀਂ ਲੰਬੀ 'ਚ ਸੜਕਾਂ ਤੇ ਆਏ ਆਂ। ਉਹ ਪ੍ਰਚਾਰ ਕਰਦਾ ਸੀ ਕਿ ਐਮਾਜ਼ੋਨ ਕਹਿੰਦਾ ਉਹ ਜਦੋਂ ਆਉਂਦੀ ਆ ਵੱਧ ਕਹਿੰਦਾ ਕਿਰਾਇਆ ਪੈਂਦਾ ਹੈ। ਉਹਨੂੰ ਐਮਾਜ਼ੋਨ ਦਾ ਫਿਕਰ ਲੱਗਿਆ, ਜਿਹੜੀ ਐਮਾਜ਼ੋਨ ਨੇ ਸਿੱਧੀ ਸਪਲਾਈ ਕਰਨੀ ਆ ਘਰਾਂ ਤੱਕ, ਤੇ ਉਸਨੇ ਆ ਜਿਹੜੇ ਪਰਚੂਨ ਖੇਤਰ ਦੇ ਵਿੱਚ ਛੋਟੇ ਛੋਟੇ ਰੇਹੜੀ ਫੜੀ ਲਾਈ ਬੈਠੇ ਆ, ਛੋਟੇ ਕਾਰੋਬਾਰ ਕਰੀ ਜਾਂਦੇ ਆ, ਉਹਨਾਂ ਸਾਰਿਆਂ ਦਾ ਜਿਹੜਾ ਧੰਦੇ ਚੌਪਟ ਕਰਨੇ ਆ। ਇਸ ਕਰਕੇ ਉਹਨੂੰ ਐਮਾਜ਼ੋਨ ਦਾ ਫਿਕਰ ਲੱਗਿਆ, ਉਹਨੂੰ ਸਾਡੇ ਲੋਕਾਂ ਦਾ ਫਿਕਰ ਨਹੀਂ, ਨਾ ਛੋਟੇ ਦੁਕਾਨਦਾਰਾਂ ਦਾ, ਨਾ ਰੇਹੜੀ ਫੜੀ ਵਾਲਿਆਂ ਦਾ, ਨਾ ਕਿਸਾਨਾਂ ਦਾ, ਨਾ ਮਜ਼ਦੂਰਾਂ ਦਾ, ਉਹਨੂੰ ਕਿਸੇ ਦਾ ਫਿਕਰ ਨਹੀਂ। ਉਹਨੂੰ ਫਿਕਰ ਆ ਤਾਂ ਸਿਰਫ ਇੱਕੋ ਹੀ ਕਾਰਪੋਰੇਟਾਂ ਦਾ ਫਿਕਰ ਹੈ। ਤੇ ਉਹ ਮੋਦੀ ਨਾਲੋਂ ਅੱਗੇ ਹੋ ਕੇ ਦੱਸਣਾ ਚਾਹੁੰਦਾ ਹੈ, ਜਿਹੜਾ ਮੋਦੀ ਟਰੰਪ ਨਾਲ ਮਿਲ ਕੇ ਪਿਛਲੇ ਦਿਨਾਂ ਦੇ ਵਿੱਚ ਮੁਫਤ ਵਪਾਰ ਵਾਲੀ ਗੱਲ ਕਰਦਾ ਹੈ। ਮੁਫਤ ਵਪਾਰ ਦੇ ਵਿੱਚ ਉਹ ਕਹਿੰਦਾ ਹੈ ਕਿ ਕੋਈ ਕਹਿੰਦਾ ਟੈਕਸ ਨਹੀਂ ਲੱਗੂਗਾ ਜਿਹੜਾ ਅਮਰੀਕਾ ਮਾਲ ਸਿੱਟੂਗਾ। ਇਸ ਕਰਕੇ ਅਮਰੀਕਾ ਨੇ ਸਾਡੀ ਫਿਰ ਖੇਤੀਬਾੜੀ ਨੂੰ ਤਬਾਹ ਕਰਨਾ ਹੈ, ਅਨਾਜ ਖੇਤਰ ਉੱਤੇ ਕਬਜ਼ਾ ਕਰਨਾ ਹੈ, ਪਾਣੀਆਂ ਉੱਤੇ ਕਬਜ਼ਾ ਕਰਨਾ ਹੈ। ਇਸ ਕਰਕੇ ਸਾਰੇ ਉਸੇ ਰਾਹ ਪਏ ਹੋਏ ਨੇ। ਪਰ ਸਾਡੇ ਪੰਜਾਬ ਦੇ ਲੋਕ ਆ ਅੱਜ ਦਿਖਾ ਦਿੱਤਾ ਹੈ ਕਿ ਕਿਵੇਂ ਸੜਕਾਂ ਉੱਤੇ ਆ ਕੇ ਇਹਨਾਂ ਨੀਤੀਆਂ ਨੂੰ ਨਹੀਂ ਮੰਨਦੇ, ਇਹਨਾਂ ਦਾ ਡਟ ਕੇ ਵਿਰੋਧ ਕਰਨਗੇ। ਤੇ ਇਹੀ ਇੱਕੋ ਇੱਕ ਰਾਹ ਹੈ, ਕਿਉਂਕਿ ਇਹ ਤੋਂ ਬਿਨਾਂ ਕੋਈ ਰਾਹ ਨਹੀਂ ਆ। ਸਾਡੇ ਲੋਕਾਂ ਦੀ ਲਹਿਰ, ਕਿਸਾਨਾਂ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਵਿਦਿਆਰਥੀਆਂ ਦੀ, ਦੁਕਾਨਦਾਰਾਂ ਦੀ, ਇਹ ਤਕੜੀ ਹੋਣ ਜਾ ਰਹੀ ਹੈ ਆਉਣ ਵਾਲੇ।